ਦਰਬਾਰ ਸਾਹਿਬ ਤੇ ਉੱਤੇ ਜਦੋਂ ਅਟੈਕ ਹੋਇਆ, ਆਪਰੇਸ਼ਨ ਬਲੂ ਸਟਾਰ ਸਟਾਰਟ ਹੋਇਆ, ਤਾਂ ਉਸ ਤੋਂ ਇਲਾਵਾ ਤੀਹ ਹੋਰ ਜਗ੍ਹਾ ਸੀਗੀਆਂ ਜਿਨ੍ਹਾਂ ਗੁਰਦੁਆਰਾ ਸਾਹਿਬ ਦੇ ਉੱਤੇ ਅਟੈਕ ਹੋਇਆ ਸੀ। ਕਿਹੜੇ ਕਿਹੜੇ ਡਿਸਟ੍ਰਿਕਟ 'ਚ ਸੀ?
ਮੈਂ ਤਾਂ ਹੁਣ ਦੇਖਿਆ ਸੀ, ਸਭ ਤੋਂ ਪਹਿਲਾਂ ਮੈਂ ਜਾ ਕੇ ਪਟਿਆਲੇ ਗਿਆ ਸੀ।
ਹੂੰ।
ਪਟਿਆਲੇ ਵੀ ਜੋ ਹੈ ਸਰਾਂ ਦੇ ਵਿੱਚ ਅਟੈਕ ਹੋਇਆ ਸੀਗਾ, ਬੜੇ ਉੱਥੇ ਬੰਦੇ ਖੂਨ ਲੱਗਿਆ ਸੀ ਦੀਵਾਰਾਂ 'ਤੇ, ਮੈਂ ਖੁਦ ਦੇਖਿਆ, ਟੈਂਕਾਂ ਦੇ ਨਿਸ਼ਾਨ ਦੇਖੇ ਸੀ, ਟੈਂਕ ਅੰਦਰ ਐਂਟਰ ਕੀਤੇ ਗੁਰਦੁਆਰੇ ਦੀ ਸਰਾਂ 'ਚ, ਉੱਥੇ ਵੀ ਕਾਫੀ ਬੰਦੇ ਮਾਰੇ ਗਏ ਸੀ।
ਹੂੰ ਹੂੰ
ਫਿਰ ਅੰਦਰ ਵੀ ਹਰਿਮੰਦਰ ਸਾਹਿਬ ਦੇ ਉਹਦੇ ਜੋ ਆਪਣਾ ਪ੍ਰਕਾਸ਼ ਸਥਾਨ ਹੈ, ਉੱਥੇ ਦਾ ਵੀ ਪਹੁੰਚਣ ਦੀ ਵੀ ਥੋੜ੍ਹੀ ਸੀਗੀ ਇਨਫੋਰਮੇਸ਼ਨ, ਜੋ ਜ਼ਿਆਦਾ ਵੈਰੀਫਾਈ ਨਹੀਂ ਹੋ ਸਕੀ, ਪਰ ਨੁਕਸਾਨ ਉੱਥੇ ਕਾਫੀ ਹੋਇਆ।
ਹੂੰ ਹੂੰ ਹੂੰ
ਫਿਰ ਮੈਂ ਬਾਅਦ 'ਚ ਮੁਕਤਸਰ ਵੀ ਦੇਖਿਆ।
ਹੂੰ
ਮੁਕਤਸਰ ਤਾਂ ਟੈਂਕਾਂ ਦੇ ਨਾਲ, ਟੈਂਕ ਨਹੀਂ ਸੀ, ਥ੍ਰੀ ਪੁਆਇੰਟ ਸੈਵਨ ਇੰਚ ਗਨ ਸੀਗੀ ਜਿਹਦੇ ਨਾਲ ਫਾਇਰ ਕੀਤਾ ਗਿਆ ਸੀਗਾ, ਖਾਸ ਕਰਕੇ ਜੋ ਗੁਰਦੁਆਰਾ ਟੁੱਟੀ ਗੰਢੀ ਸੀ, ਅਤੇ ਉਹ ਹਾਲੇ ਵੀ ਨਿਸ਼ਾਨ ਹੈਗੇ ਉੱਥੇ।
ਹੂੰ ਹੂੰ
ਪਿੱਛੇ ਇੱਕ ਬੋਰਡ ਸੀਗਾ, ਉਹ ਵੀ ਮਾਰਿਆ, ਉਹਦੇ 'ਤੇ ਗੋਲ ਮਾਰੀ ਸੀ। ਸਾਰਾ ਕੁਝ ਦੇਖਿਆ, ਨਿਸ਼ਾਨ ਮੇਰੀ ਕਿਤਾਬ 'ਚ ਦਿੱਤੀ ਹੈ ਡਿਟੇਲਾਂ ਸਾਰੀਆਂ ਉਹ, ਕਿ ਕਿਵੇਂ ਹੋਇਆ, ਕਿੱਥੋਂ ਮਾਰਿਆ, ਕਿਵੇਂ ਹਟਾਇਆ ਗਿਆ, ਬੰਦੇ ਮਾਰੇ ਗਏ ਸੀ, ਉਹਨਾਂ ਕੇਸ ਚਲਾਇਆ ਗਿਆ, ਕਾਫੀ ਦੇਰ ਤੱਕ ਚੱਲਦੇ ਰਹੇ।
ਹੂੰ
ਜਿਨ੍ਹਾਂ ਬੰਦਿਆਂ ਦਾ ਕੇਸ ਚੱਲਿਆ, ਲਿਸਟ ਹੈਗੀ ਮੈਂ ਦਿੱਤੀ ਹੋਈ ਸਾਰੀ।
ਹੂੰ
ਅਤੇ ਇਸੇ ਤਰ੍ਹਾਂ ਹੀ ਜਿਹੜੇ ਖਾਸ ਕਰਕੇ ਇੱਥੋਂ ਵੀ ਫੜੇ ਗਏ ਸੀ, ਲਾਸ਼ਾਂ ਨੂੰ ਲੱਦ ਕੇ ਲੱਦ ਕੇ ਗਏ ਸੀ ਲਾੜੇ, ਉਹ ਤਾਂ ਉਹਨਾਂ ਦਾ ਜੋ ਉਸ ਜਿਵੇਂ ਸਤਿਕਾਰ ਨਾਲ ਸਲੀ ਅਖੀਰੀ ਅਖੀਰੀ ਭੇਜਣਾ ਹੁੰਦਾ, ਉਹ ਨਹੀਂ ਦਿੱਤਾ ਗਿਆ ਸੀ। ਔਰ ਜਿਹੜੇ ਕੈਦੀ ਬਣਾਏ ਗਏ ਸੀ, ਉਹਨਾਂ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ ਸੀ, ਔਰ ਫਿਰ ਉਹਨੂੰ ਬਾਹਰ ਦੀਆਂ ਜੇਲ੍ਹਾਂ 'ਚ, ਖਾਸ ਕਰਕੇ ਰਾਜਸਥਾਨ ਦੀਆਂ ਜੇਲ੍ਹਾਂ 'ਚ ਭੇਜ ਦਿੱਤਾ ਗਿਆ, ਜਿਨ੍ਹਾਂ 'ਚੋਂ ਬਹੁਤ ਸਾਲਾਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਲਟਕਦੇ ਕਈ ਤਾਂ ਵਿਚਾਰੇ ਐਵੇਂ ਫਸੇ ਗਏ ਜਿਹੜੇ ਉੱਥੇ ਦਰਸ਼ਨਾਂ ਨੂੰ ਗਏ ਹੋਏ ਸੀ, ਅਤੇ ਉਹਨਾਂ ਨੇ ਸਾਰੇ ਦਰਸ਼ਨਾਂ ਨੂੰ ਗਏ, ਚਾਹੇ ਆਤੰਕਵਾਦੀ, ਸਾਰਿਆਂ ਨੂੰ ਇੱਕ ਇੱਕ ਬਰਾਬਰ ਲਿਆ ਸਾਰਿਆਂ ਨੂੰ।
ਹੂੰ
ਇਵਨ ਛੋਟੇ ਛੋਟੇ ਬੱਚੇ ਬਾਰਾਂ ਬਾਰਾਂ ਸਾਲ ਦਾ, ਗਿਆਰਾਂ ਗਿਆਰਾਂ ਸਾਲ ਦਾ, ਉਹਨਾਂ ਨਾਲ ਵੀ ਵਰਤਾਓ ਜੋ ਸਟੇਟਮੈਂਟਾਂ 'ਚੋਂ ਆਇਆ ਹੈ, ਰਿਕਾਰਡਡ ਸਟੇਟਮੈਂਟਸ ਹੈ, ਉਹਨਾਂ 'ਚੋਂ ਇਹ ਜੋ ਇਨਫੋਰਮੇਸ਼ਨ ਮਿਲੀ ਹੈ ਕਿ ਟਰੀਟਮੈਂਟ ਨਹੀਂ ਸੀ ਕੀਤਾ ਗਿਆ ਉਹਨਾਂ ਨਾਲ।
ਕੀ ਕੀਤਾ ਕੀ ਜਾਂਦਾ ਪਿਆ ਸੀ ਉੱਥੇ ਉਹਨਾਂ ਨਾਲ?
ਹਾਂਜੀ,
ਉੱਥੇ ਉਹਨਾਂ ਨਾਲ ਕੀਤਾ ਕੀ ਜਾਂਦਾ ਸੀ?
ਜਿਵੇਂ ਹੁਣ ਬੱਚੇ ਆ, ਜਿਵੇਂ ਮਾਰਨਾ, ਕੁੱਟਣਾ, ਉਹ ਲਟਕਾਉਣਾ, ਉੱਟਣਾ ਤਾਂ ਨੋਰਮਲ ਸਜ਼ਾ ਜੇ ਕਰਦੇ ਜਾਂਦੇ ਨੇ, ਜਾਂ ਬਿਜਲੀ ਦੇ ਕਰੰਟ ਲਾਉਣੇ, ਇਹ ਤਾਂ ਨੋਰਮਲ ਹੁੰਦੇ ਹੀ ਹੁੰਦੇ ਨੇ ਸਾਰੇ।
ਹੂੰ
ਤੋ ਉਹਨਾਂ ਬਾਰੇ ਮੈਂ ਜ਼ਿਆਦਾ ਨਹੀਂ ਕਹਿ ਸਕਾਂ, ਕਿਉਂਕਿ ਮੈਂ ਜ਼ਮੀਨ 'ਤੇ ਨਹੀਂ ਦੇਖਿਆ। ਜਿਹੜੀ ਚੀਜ਼ ਜ਼ਮੀਨ 'ਤੇ ਮੈਂ ਜ਼ਮੀਨ 'ਤੇ ਨਹੀਂ ਦੇਖੀ ਤਾਂ ਮੈਂ ਕਹਿ ਨਹੀਂ ਸਕਦਾ। ਅਤੇ ਉੱਥੇ ਜਿਹੜੇ ਕੈਦੀ ਸੀਗੇ, ਜਿਵੇਂ ਉਹ ਪਾਣੀ ਨਹੀਂ ਦਿੱਤਾ ਜਾਣਾ, ਕਈ ਇਹਦਾ ਜਿਵੇਂ ਕਿਹਾ ਜਾਂਦਾ ਕਿ ਸਟੇਟਮੈਂਟ ਉਹਨਾਂ ਦੀ ਆਈ ਹੈ ਕਿ ਇੱਕ ਕਮਰੇ ਵਿੱਚ ਸਾਰੇ ਬੰਦ ਕੀਤੇ, ਢਾਈ ਸੌ ਬੰਦਾ ਦੋ ਤਿੰਨ ਕਮਰਿਆਂ 'ਚ ਬੰਦ ਕੀਤਾ ਗਿਆ, ਉਹਨਾਂ ਨੂੰ ਪਾਣੀ ਤੱਕ ਨਹੀਂ ਦਿੱਤਾ ਗਿਆ।
ਹੂੰ
ਗਰਮੀ ਦੀ ਰੁੱਤ ਸੀ, ਉਹਦੇ ਵਿੱਚ ਹੀ ਦੋ ਦਿਨਾਂ ਦੇ ਬਹੁਤ ਬੰਦੇ ਮਾਰੇ ਗਏ ਪਾਣੀ ਦੀ ਪਿਆਸ ਕਰਕੇ ਹੀ।
ਹੂੰ ਹੂੰ
ਉਹਦੇ 'ਚ ਵੀ ਹੈਗੀਆਂ ਡਿਟੇਲਾਂ ਸਾਰੀਆਂ ਦਿੱਤੀਆਂ ਹੋਈਆਂ ਸਾਰੀਆਂ।
ਕਹਿੰਦੇ ਵੀ ਸਰੋਵਰ ਆ ਜਿਹੜਾ ਦਰਬਾਰ ਸਾਹਿਬ ਦੇ ਅੰਦਰ, ਉਹਨੂੰ ਖਾਲੀ ਕਰਵਾ ਦਿੱਤਾ ਗਿਆ ਸੀ ਵੀ ਕਿਸੇ ਨੂੰ ਪਾਣੀ ਨਾ ਮਿਲ ਸਕੇ।
ਨਹੀਂ ਨਹੀਂ, ਸਰੋਵਰ ਹੀ ਖਤਮ ਹੋ ਗਿਆ ਨਾ, ਕੱਢਤਾ ਸਾਰਾ ਪਾਣੀ ਵਿੱਚੋਂ।
ਹੂੰ
ਕਿਉਂ ਫਿਰ ਉਦੋਂ ਬਾਅਦ ਸਾਫ਼ ਕੀਤਾ। ਫਿਰ ਇਹਨਾਂ ਨੇ ਬਾਅਦ ਵਿੱਚ ਈਵਨ ਅਕਾਲ ਤਖਤ ਨੂੰ ਵੀ ਦੁਬਾਰਾ ਬਣਵਾਇਆ, ਸੰਤਾ ਸਿੰਘ ਕੋਲੋਂ, ਬਾਬਾ ਸੰਤਾ ਸਿੰਘ ਕੋਲੋਂ।
ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੇ ਵੱਲੋਂ। ਹੂੰ
ਲੇਕਿਨ ਇਹਨਾਂ ਨੇ ਸਿੱਖਾਂ ਨੇ ਨਹੀਂ ਮੰਨਿਆ। ਫਿਰ ਦੁਬਾਰਾ ਅਕਾਲ ਤਖਤ ਸਾਹਿਬ ਨੂੰ ਦੁਬਾਰਾ ਜੋ ਸੰਗਤ ਦੀ ਸੇਵਾ ਦੇ ਨਾਲ ਦੁਬਾਰਾ ਬਣਾਇਆ ਗਿਆ, ਉਹ ਐਕਸੈਪਟ ਕੀਤਾ ਗਿਆ ਲੋਕਾਂ ਨੇ, ਫਿਰ ਉਹ ਐਕਸੈਪਟ ਕੀਤਾ।
ਹੂੰ ਕਹਿੰਦੇ ਵੀ ਇੰਦਰਾ ਗਾਂਧੀ ਨੂੰ ਪਹਿਲਾਂ ਹੀ ਇਸ ਚੀਜ਼ ਦਾ ਆਭਾਸ ਹੋ ਗਿਆ ਸੀਗਾ ਕਿ ਹੁਣ ਮੈਂ ਨਹੀਂ ਬਚਣਾ ਹੈਗਾ, ਵੀ ਪਹਿਲਾਂ ਹੀ ਉਹਨਾਂ ਨੂੰ ਇਸ ਚੀਜ਼ ਬਾਰੇ।
ਉਹ ਮਤਲਬ ਉਹਦੇ ਬਿਆਨਾਂ ਤੋਂ ਤਾਂ ਲੱਗਦਾ, ਦੋ ਉਹਨਾਂ ਦੋ ਤਿੰਨ ਬਿਆਨ ਦਿੱਤੇ ਆ ਕਿ ਇਹ ਠੀਕ ਨਹੀਂ ਹੋਇਆ ਔਰ ਮੈਂ ਹੋ ਸਕਦਾ ਮੇਰੇ ਨਾਲ ਵੀ ਕੁਛ ਹੋ ਜਾਏ, ਪਰ ਅਚਾਨਕ ਹੀ ਹੋਇਆ ਨਾ, ਉਸ ਨਾਲ ਵੀ ਤਾਂ ਜੋ ਹੈ ਹੁਣ ਨੇਚਰ ਦੀ ਐਡੀ ਵੱਡੀ ਘਟਨਾ ਹੋਈ ਹੈ, ਲੋਕਾਂ ਦੇ ਦਿਲ ਭੜਕ ਤਾਂ ਹੋਏ ਸੀਗੇ।
ਹੂੰ
ਸਾਰੇ ਇੰਡੀਪੈਂਡੈਂਟ ਹੈ, ਜਿਵੇਂ ਦੋ ਹੁਣ ਸਿਪਾਹੀਆਂ ਨੇ ਉਹਨਾਂ ਦੇ ਉੱਤੇ ਵਾਰ ਕੀਤਾ ਸਤਵੰਤ ਅਤੇ ਬੇਅੰਤ ਨੇ, ਅਤੇ ਉਹ ਵੀ ਉਹਨਾਂ ਨੇ ਪਲਾਨ ਸਾਰੀ ਕੀਤਾ, ਸੋਚ ਸਮਝ ਕੇ ਕੀਤਾ ਨਾ, ਬਚ ਕੇ ਸਾਰਾ।
ਸਤਵੰਤ ਅਤੇ ਬੇਅੰਤ, ਸਤਵੰਤ ਸਿੰਘ ਤੇ ਬੇਅੰਤ ਸਿੰਘ। ਹੂੰ ਹੂੰ
ਲੇਕਿਨ ਉਹਦੇ ਅੰਦਰ ਤਾਂ ਇਹੀ ਅੱਗ ਸੀ, ਉਹਨੂੰ ਆਪਣੇ ਪਰਸਨਲ ਦੁਸ਼ਮਣੀ ਤਾਂ ਕੋਈ ਵੀ ਨਹੀਂ ਸੀ।
ਹੂੰ
ਨੋਰਮਲੀ ਇੱਕ ਫੌਜੀ ਜੋ ਹੈ ਆਪਣੇ ਆਪ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ ਕਦੇ ਵੀ। ਇਹ ਪੁਲਿਸ ਵਾਲੇ ਸੀਗੇ, ਪਰ ਫੌਜੀ ਇੱਦਾਂ ਨਹੀਂ ਕਰਦਾ ਕਿ ਜੋ ਹੈ ਜਿਹਦੇ ਥੱਲੇ ਕੰਮ ਕਰਦਾ ਉਸੇ 'ਤੇ ਨੁਕਸਾਨ ਪਵੇ। ਲੇਕਿਨ ਇਹ ਤੋਂ ਬਾਅਦ ਚੁਰਾਸੀ ਤੋਂ ਬਾਅਦ ਹੋਇਆ, ਜਿਵੇਂ ਜਿੱਥੇ ਸਿੱਖ ਸੈਂਟਰ ਸੀਗਾ ਉੱਥੋਂ ਦਾ ਪੁਰੀ ਸੀਗਾ, ਬ੍ਰਿਗੇਡੀਅਰ ਪੁਰੀ, ਉਹਨੂੰ ਮਾਰ ਦਿੱਤਾ ਗਿਆ ਸੀ।
ਹੂੰ ਹੂੰ
ਹੋਰ ਇਹੋ ਜਿਹੇ ਮਾਰੇ ਹੋਏ, ਭੱਜੇ ਬਹੁਤ, ਪਲਟਣਾਂ ਭੱਜੀਆਂ ਸੀਗੀਆਂ ਅਤੇ ਉਹਨਾਂ ਨੂੰ ਵੀ ਫਿਰ ਰਾਹ ਦੇ ਵਿੱਚ ਲੜਾਈ ਕਰਕੇ ਮੁਕਾਬਲੇ 'ਚ ਮਾਰੇ ਗਏ, ਕੇਸ ਲੜਦੇ ਰਹੇ ਅਤੇ ਉਹ ਕਾਫੀ ਕੁਛ ਹੁੰਦਾ ਰਿਹਾ।
ਹੂੰ
ਉਹ ਕੇਸ ਤਾਂ ਬਹੁਤ ਵੱਡਾ ਸੀਗਾ ਜਿਹੜਾ ਬਹੁਤ ਫੌਜੀ ਭੱਜੇ ਸੀਗੇ ਅਤੇ ਇੱਕ ਦਫਾੜ ਆ ਗਿਆ ਸੀਗਾ ਇੱਕ ਕਿਸਮ ਦੇ। ਸਿੱਖਾਂ ਨੂੰ ਐਂ ਲੱਗਦਾ ਸੀ ਵੀ ਸਾਨੂੰ ਖਤਮ ਕਰਨ ਦੀ ਇੱਕ ਮੁਹਿੰਮ ਚੱਲੀ ਹੋਈ ਹੈ।
ਹੂੰ
ਉਹ ਜੋ ਬਾਅਦ 'ਚ ਹੁਣ ਕਿੰਨਾ ਚਿਰ ਚੱਲਦੀ ਰਹੀ, ਕਿੰਨਾ ਜੋ ਹੈ ਕਿੰਨੇ ਲੜਕਿਆਂ ਨੂੰ ਜੋ ਹੈ।
ਜੋ ਚੁਰਾਸੀ ਤੋਂ ਬਾਅਦ ਦੇ ਹਾਲਾਤ ਨੇ।
ਹਾਂ, ਮੈਂ ਹੁਣ ਅੱਜ ਪੜ੍ਹ ਰਿਹਾ ਸੀਗਾ, ਇੱਕ ਨੂੰ ਉਹਨਾਂ ਨੇ ਕੱਲ੍ਹ ਹੀ ਤਿੰਨ ਬੰਦਿਆਂ ਨੂੰ ਸਜ਼ਾ ਹੋਈ ਹੈ ਪੁਰਾਣੇ ਫੜ ਕੇ ਮਾਰਨ ਦੀ, ਕਿਉਂਕਿ ਉਹਨਾਂ ਦੇ ਫਿਰ ਪੈਸੇ ਐਂਠਣ ਵਾਲੇ ਸੀ ਕਈ ਤਾਂ ਪੁਲਸੀਏ, ਉਹ ਤਾਂ ਪੈਸਾ ਕਮਾਉਣ ਲੱਗ ਗਏ ਅਤੇ ਉਹਨਾਂ ਦਾ ਫਾਇਦਾ ਲੈਂਦੇ ਰਹੇ।
ਹੂੰ ਹੂੰ ਹੂੰ
ਬਾਕੀ ਜੋ ਕੇ ਪੀ ਐਸ ਗਿੱਲ ਸੀਗਾ ਅਤੇ ਬਾਅਦ 'ਚ ਬੇਅੰਤ ਸਿੰਘ ਵੀ ਆਇਆ, ਉਹਨਾਂ ਨੇ ਕੋਈ ਦਿਆਨਤਦਾਰੀ ਦੇ ਨਾਲ ਜੋ ਹੈ ਇਹ ਮਾਮਲਾ ਨਜਿੱਠਣ ਦੀ ਥਾਂ ਮਤਲਬ ਇੱਕ ਵੀ ਖਤਮ ਹੀ ਕਰ ਦਈਏ ਸਾਰਿਆਂ ਨੂੰ, ਉਹ ਮੁਹਿੰਮ ਚਲਾਈ ਜਿਹਦੇ ਨਾਲ ਬਹੁਤ, ਜਿਹਨੂੰ ਆਪਾਂ ਹੁਣ ਇੱਕ ਫਿਲਮ ਦਾ ਚੱਕਰ ਚੱਲਿਆ ਹੋਇਆ, ਕਿਹੜੀ ਆ ਉਹਦਾ ਨਾਂ
ਹੂੰ ਹੂੰ ਨੌਜਵਾਨ ਗਏ। ਉੱਨੀ ਸੌ ਚੁਰਾਸੀ, ਉੱਨੀ ਸੌ ਚੁਰਾਸੀ।
ਹੈਂ ਆ ਨਾਈਨਟੀਨ ਏਟੀ ਫੋਰ ਵੀ ਆ ਕਿ ਜਿਹੜੀ ਹੁਣ ਰਿਲੀਜ਼ ਹੋਣੀ ਸੀਗੀ, ਜਿਹੜੀ ਬੰਦ ਨਹੀਂ ਹੋਣ ਦਿੱਤੀ ਗਈ ਹੈ, ਅਤੇ ਉਹਦੇ ਵਿੱਚ ਦਿੱਤਾ ਸੀਗਾ ਜਿਹੜੇ ਬੰਦੇ ਨੇ ਸਾਰਾ ਕੁ ਪੱਚੀ ਪੱਚੀ ਹਜ਼ਾਰ ਬੰਦੇ ਨੂੰ ਜੋ ਹੈ ਸ਼ਹੀਦ ਕੀਤਾ ਗਿਆ, ਉਹਦੇ ਵਿੱਚ ਉਹਦਾ ਰਿਕਾਰਡ ਸੀਗਾ, ਲੇਕਿਨ ਉਹਨੂੰ ਪਿਕਚਰ ਨੂੰ ਪੂਰੀ ਡਿਟੇਲਾਂ ਨੂੰ ਰਿਲੀਜ਼ ਨਹੀਂ।
ਹੂੰ ਹੂੰ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ ਸੀ ਉਹ।
ਹਾਂ, ਖਾਲੜਾ ਦੀ ਖਾਲੜਾ ਦੀ ਰਿਪੋਰਟ, ਅਤੇ ਉਹਨੇ ਵੀ ਕਿਸੇ ਤੱਥ ਦੇ ਨਾਲ ਹੀ ਰਿਪੋਰਟ ਦਿੱਤੀ ਹੋਣੀ ਹੈ।
ਹੂੰ ਹੂੰ
ਸੱਚ ਤਾਂ ਤਾਂ ਹੀ ਸਾਹਮਣੇ ਆਏਗਾ ਜੋ ਗੱਲਾਂ ਦੇ ਪੂਰਾ ਉਹਨੂੰ ਨਿਚੋੜ ਕੀਤਾ ਜਾਏਗਾ ਅਤੇ ਸੱਚ ਕੀ ਹੈ ਕੀ ਨਹੀਂ।
ਹੂੰ
ਪਰ ਇਹ ਤਾਂ ਜ਼ਰੂਰ ਹੈ ਕਿ ਬਹੁਤ ਨਿਹੱਕੇ ਬਹੁਤ ਮਾਰੇ ਗਏ, ਇਹ ਤਾਂ ਸੱਚੀ ਗੱਲ ਹੈ।
ਹੂੰ ਦੁਬਾਰਾ ਕੇ ਪੀ ਐਸ ਗਿੱਲ 'ਤੇ ਵਾਪਸ ਆਵਾਂਗੇ, ਲੇਕਿਨ ਇੱਕ ਹੋਰ ਸਵਾਲ ਖੜ੍ਹਾ ਹੁੰਦਾ ਇੱਥੇ, ਜਿਵੇਂ ਤੁਸੀਂ ਕਿਹਾ ਵੀ ਇੱਕ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਣ ਦੀ ਗੱਲ ਜਿਹੜੀ ਆ ਦੇਖਣ ਨੂੰ ਮਿਲੀ ਸੀਗੀ ਉਸ ਵੇਲੇ ਜਦੋਂ ਅਟੈਕ ਹੁੰਦਾ ਆ, ਬਲੂ ਸਟਾਰ ਆਪਰੇਸ਼ਨ ਸਟਾਰਟ ਹੁੰਦਾ ਆ, ਤਾਂ ਇਹ ਵੀ ਸੁਣਨ ਦੇ ਵਿੱਚ ਆਇਆ ਸੀਗਾ ਕਿ ਸਿੱਖ ਰੈਜੀਮੈਂਟ ਜਿਹੜੀ ਸੀਗੀ ਉਸ ਨੇ ਵੀ ਬਗਾਵਤ ਕਰ ਦਿੱਤੀ ਸੀਗੀ।
ਉਹ ਤਾਂ ਸ ਨਹੀਂ ਨਹੀਂ ਇੱਕ ਨਹੀਂ, ਦੋ ਤਿੰਨ ਨੇ ਕੀਤਾ। ਇੱਕ ਮੈਂ ਤਾਂ ਉੱਥੋਂ ਵੀ ਭੱਜੇ ਸੀ ਮੁੰਡੇ ਸੈਕਿੰਡ ਸਿੱਖ ਵਾਲੇ ਅਸਾਮ 'ਚੋਂ, ਸੈਕਿੰਡ ਸਿੱਖ ਹੀ ਕਿਹੜੀ ਸਿੱਖ ਸੀ ਉਹ ਤਾਂ ਆਏ ਸੀ, ਮੇਰੇ ਪਿੰਡ ਦਾ ਮੁੰਡਾ ਸੀ ਇੱਕ।
ਹੂੰ ਹੂੰ ਹੂੰ
ਅਤੇ ਉਹ ਬਹੁਤ ਜੋ ਹੈ ਇੱਥੋਂ ਫਿਰੋਜ਼ਪੁਰ ਦੇ ਦੂਜੇ ਆਸੇ ਪਾਸੇ ਰੈਜੀਮੈਂਟ, ਦੋ ਤਿੰਨ ਰੈਜੀਮੈਂਟਾਂ ਨੇ ਭੱਜੀਆਂ ਸੀਗੀਆਂ, ਜੋ ਰਾਹ ਦੇ ਵਿੱਚ ਕੁਛ ਤਾਂ ਆਉਣ ਨਹੀਂ ਦਿੱਤਾ, ਰਾਹ 'ਚ ਮੁਕਾਬਲੇ ਦੇ ਵਿੱਚ ਹੀ ਕਾਫੀ ਜ਼ਖਮੀ ਹੋ ਕੇ ਮਾਰੇ ਗਏ।
ਹੂੰ
ਇਹਨਾਂ ਨੂੰ ਦੂਜਾ ਅਰੈਸਟ ਕਰ ਲਿਆ ਗਿਆ, ਉਹਨਾਂ 'ਤੇ ਕੋਰਟ ਮਾਰਸ਼ਲ ਹੋਇਆ, ਸਾਰਾ ਕੁਛ ਹੋਇਆ। ਤੋ ਇੱਕ ਨੂੰ ਤਾਂ ਮੈਂ ਵੀ ਕੇਸ ਲੜਿਆ ਸੀਗਾ, ਕਿਉਂਕਿ ਮੈਂ ਵੀ ਲਾ ਕੁਆਲੀਫਾਈਡ ਸੀ, ਡਿਫੈਂਡਿੰਗ ਅਫਸਰ ਸੀ।
ਅਤੇ ਉਹਨਾਂ ਨਾਲ ਜਦੋਂ ਤੁਸੀਂ ਗੱਲ ਕੀਤੀ ਤਾਂ ਉਹਨਾਂ ਦੇ ਕੀ ਜਿਹੜੇ ਹਾਵ ਭਾਵ ਸੀਗੇ ਜਾਂ ਬਿਆਨ ਕੀ ਸੀਗੇ ਉਹਨਾਂ ਦੇ?
ਉਹ ਤਾਂ ਸਾਫ਼ ਜੋ ਹੈ ਕਹਿੰਦੇ ਸੀ ਵੀ ਦੇਖੋ ਸਾਡੇ ਧਰਮ ਦੇ ਉੱਤੇ ਹਮਲਾ ਹੈ।
ਹੂੰ।
ਉਹਨਾਂ ਦੇ ਦਿਮਾਗ 'ਚ ਤਾਂ ਇਹੀ ਫਸਿਆ ਪਿਆ ਸੀ, ਸਾਡੇ ਇੱਕੋ ਇੱਕ ਸਭ ਤੋਂ ਵੱਡਾ ਧਾਰਮਿਕ ਸਥਾਨ ਆ ਸਾਡਾ ਹਰਿਮੰਦਰ ਸਾਹਿਬ, ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਹੋ ਗਿਆ। ਜ ਇਨੀਸ਼ੀਅਲੀ ਖਬਰਾਂ ਤਾਂ ਇਹੀ ਆ ਰਹੀਆਂ ਸੀ ਹਰਿਮੰਦਰ ਸਾਹਿਬ 'ਤੇ ਹਮਲਾ ਹੋ ਰਿਹਾ। ਹਰਿਮੰਦਰ ਸਾਹਿਬ 'ਤੇ ਹਮਲਾ ਹੋਣਾ ਤਾਂ ਬਹੁਤ ਵੱਡੀ ਗੱਲ ਹੈ ਨਾ ਸਿੱਖਾਂ ਲਈ। ਅਤੇ ਪੁਰਾਣੇ ਦੇ ਕਿੰਨੇ ਸਾਕੇ ਹੋਏ ਨੇ, ਅਤੇ ਇਹ ਭਾਵਨਾ ਨੂੰ ਸਮਝਣਾ ਚਾਹੀਦਾ ਸੀਗਾ ਕਿ ਇਹਦੇ ਉੱਤੇ ਹਮਲਾ ਕਰਨ ਦੇ ਨਾਲ ਕੀ ਅਸਰ ਪਊਗਾ ਲੋਕਾਂ ਨੂੰ। ਪਹਿਲਾਂ ਕੁਝ ਇਹੋ ਜਿਹੀਆਂ ਚੀਜ਼ਾਂ।